ਜਮਾ ਤੂੰ ਉਹ ਕਰ, ਤੂੜੀ ਪਾ ਲਈ ਅੰਦਰ।
सुख भुरभुरी। हम्म।
ਇਹ ਗੁੜ ਬਾਲ ਕੇ ਇਹਦੇ ਚ ਚਾਰ ਕਿਲੋ ਗੁੜ ਬਾਲਿਆ ਪੰਜ ਮੈਸਾਂ ਨੂੰ, ਤੇ ਆਹ ਦਾਣਾ ਪਿਆ ਹੋਇਆ ਸੁੱਕਾ ਦਾਣਾ ਪਿਆ। ਹੁਣ ਸਿਆਲ 'ਚ ਨਾ ਥੋੜਾ ਜਿਹਾ ਡੰਗਰ ਗਿੱਲਾ ਦਾਣਾ ਘੱਟ ਖਾ ਕੇ ਖੁਸ਼ ਹੈ। ਹੁਣ ਇਹਨੂੰ ਇੰਨਾ ਇੱਕ ਤਾਂਸਲਾ ਅੱਠ ਮੈਸਾਂ ਨੂੰ ਭੇ ਲਿਆ ਦਾਣੇ ਦਾ, ਇਹਦੇ ਵਿੱਚ ਪਾ ਲਿਆ ਗੁੜ। ਹੁਣ ਨਾਲੇ ਤਾਂ ਇਹ ਕੋਸਾ ਜਿਹਾ ਹੋ ਗਿਆ ਜਮਾ ਕੱਲਾ ਗੁੜ ਬਾਲ ਕੇ ਤਾਜ਼ੀਆਂ ਮੈਸਾਂ ਨੂੰ, ਤੇ ਨਾਲੇ ਇਹ ਸਾਰੀਆਂ ਮੈਸਾਂ ਨੂੰ ਪਤਲਾ ਜਿਹਾ ਕਰਕੇ ਸੁੱਕ ਬਰੂਲੀ ਸੰਨੀ ਰਲਾਇਆ ਕਰੋ। ਹੁਣ ਵਿੱਚ ਲੇਟੀ ਪਾ ਕੇ ਕੱਲੀ, ਥੱਲੇ ਤਾਂ ਕਹਣੇ ਸੁੱਕੀ ਪਈ ਆ ਉਹ ਲੇਟੀ, ਥੱਲੇ ਤਾਂ ਹੱਥ ਮਾਰਿਆ ਕਰ ਪਾਣੀ ਪਾ ਕੇ, ਥੱਲੇ ਤਾਂ ਐਂ ਪਈ ਆ ਕੱਚੀ, ਗਲੂ ਕਿਵੇਂ ਇਹ। ਮੈਂ ਕੋਸਾ ਜਿਹਾ ਕਰਕੇ ਇਹਨਾਂ ਨੂੰ ਪਤਲਾ ਪਤਲਾ ਜਿਹਾ ਕਰਕੇ ਇੱਕ ਇੱਕ ਬਾਲਟੀ ਬਸ ਸੁੱਕ ਬਰੂਲੀ ਰਲਾਈ ਜਮਾ। ਤੇ ਆ ਵੱਡੀ ਮੈਂਸ ਨੂੰ ਤਾਂ ਗੁੜ ਨਾ ਪਾਉਂਦਾ, ਇਹ ਤਾਂ ਟੀਕਾ ਭਰਾ ਰੱਖਿਆ ਯਾਰ,
रहने दो फिर जी।
ਇਹਨੂੰ ਤਾਂ ਦੂਜਾ ਦਾਣਾ ਸੁੱਕਾ ਸੁੱਕਾ ਪਾ, ਮਾੜਾ ਜਿਹਾ ਪਾਣਾ ਜੇ ਪਾ ਲਾ ਪਾਣੀ ਜਿਹਾ ਪਾ ਕੇ ਇਹਨੂੰ ਪਤਲਾ ਕਰ ਲਈਏ ਨਾ ਹੋਰ।
फिर फिर सूखा पाइए, फिर तो पानी पाना दे फिर जी। देख लो सारी पाना है।
ਹਾਂ ਸਾਰੀਆਂ ਨੂੰ ਪਾ ਦਾਂ ਗੁੜ ਤਾਜ਼ੀਆਂ ਤਾਜ਼ੀਆਂ ਨੂੰ।
फिर तो पानी पाना पड़ेगा जी।
ਮਾੜਾ ਜਿਹਾ ਪਾਣੀ ਇੱਕ ਬਾਲਟੀ ਲਿਆ ਫਿਰ,
फिर पानी पाना पड़ेगा जी।
ਵਿੱਚ ਸੁੱਕ ਬਰੂਲਾ ਉੱਤੇ ਸੁੱਕਾ ਦਾਣਾ ਲਾ ਦਾਂਗੇ।
तो थोड़ी खाते, कीड़ा नहीं खाते।
ਜ਼ਿਆਦਾ ਗੱਲਾਂ ਖਾਂਦੀਆਂ ਨਹੀਂ ਮੈਸਾਂ ਹੁਣ।
कल मैं पाया था, मैं सारा खा गए, नीचे हरा हरा लगा दिए।
ਆ ਦੇਖ, ਆ ਥੋੜਾ ਪਹਿਲਾਂ ਭੇ ਦਿਆ ਕਰ, ਦੇਖੀ ਗਲਿਆ ਨਹੀਂ ਹਜੇ ਜਮੀ ਵੀ। ਚੱਲ ਬਸ ਆਹੀ ਇੱਕ ਇੱਕ ਡੱਬਾ ਹੀ ਪਾ ਲਾ,
बड्डी का भी पाना।
ਵੱਡੀ ਨੂੰ ਪਾ ਲਾ ਇੱਕ ਡੱਬਾ, ਸੁੱਕਾ ਪਾ ਦਾਂਗੇ ਉੱਤੇ ਰਲਾ ਕੇ ਜੇ ਪਾ ਲਾ। ਚੱਲ ਮੈਂ ਇੱਕ ਇੱਕ ਡੱਬਾ ਰਲਾਈ ਚੱਲ, ਤੇ ਉੱਤੋਂ ਲਾ ਦਾਂਗੇ ਸੁੱਕਾ। ਤੇ ਇਹ ਗੱਲਾਂ ਜ਼ਿਆਦਾ ਖਾਂਦੀਆਂ ਨਹੀਂ ਸਾਲੀਆਂ ਹੁਣ, ਤੂੰ ਅੱਗੇ ਠੰਡ ਕਰਕੇ ਨਾ ਸੁੱਕਾ ਜਿਹਾ ਖਾ ਕੇ ਖੁਸ਼ ਨੇ। ਬਾਈ ਇੱਕ ਵਾਰ ਕਹਿ ਰਲਾ ਵਧੀਆ ਜਮਾ, ਥੋੜੀ ਥੋੜੀ ਪਾ ਲੈਂਦਾ, ਬੇਸ਼ੱਕ ਜ਼ਿਆਦੇ ਹੈ ਵੀ।
ना खा जाएगी तो देख लो यार, ये तो सुखी खाने खुश है।
ਬਸ ਹੋਰ ਲਿਆ ਮੈਂ ਥੋੜਾ ਜਿਹਾ, ਤੂੰ ਦੇਖ ਜੇ ਥੋੜਾ ਜਿਹਾ ਚਾਹੀਦਾ ਮੈਂ ਤਾਂ ਉਹਨਾਂ ਕੁ ਪਾਣੀ ਲਿਆ ਦਵਾਂ
देख लो तुम्हारा मन, देख लो। पानी जाना, पानी लिया दो।
ਥੋੜਾ ਜਿਹਾ। ਬਸ ਸੁੱਕ ਬਰੂਲੀ ਜੀ ਰਲਾ ਕੇ ਹੱਥ ਜਿਹਾ ਮਾਰ ਦੇ
देख सुखी सुखी खांदी रोज ये गिली नहीं खांदी।
ਐ ਸ਼ੌਂਕ ਨਾਲ, ਜਿਵੇਂ ਬੰਦਾ ਨਹੀਂ ਪੰਜੀਰੀ 'ਚ ਛੱਤੀ ਆਈਟਮਾਂ ਪਾ ਕੇ ਰਲਾਉਂਦਾ, ਐ ਸ਼ੌਂਕ ਨਾਲ ਰਲਾਵੇ ਮੈਂ ਸਾਨੂੰ ਫਿਰ ਦੇਖੀ ਕਿਵੇਂ ਫੁੱਲਦੀਆਂ ਨੇ। ਚੰਗਾ ਖਾ ਕੇ ਤੂੜੀ, ਇੱਕ ਟਾਈਮ ਤੂੜੀ ਦੀ ਸੰਨੀ ਰਲਾਣੀ ਬਹੁਤ ਜ਼ਰੂਰੀ ਆ। ਆਪਣੇ ਕਈ ਬੰਦਿਆਂ ਦੇ ਚਾਰ ਪਾਇਆ ਹੋਇਆ, ਚਾਰੇ ਧੱਕੀ ਜਾਂਦੇ ਨੇ, ਚਾਰੇ ਧੱਕੀ ਜਾਂਦੇ ਨੇ, ਉਹ ਮੈਸਾਂ ਦੀ ਲੀਵਰ ਫੈਟੀ ਹੋ ਜਾਂਦੇ ਨੇ, ਉਹ ਨਾ ਦੁੱਧ ਰਲਦੀਆਂ ਨੇ ਅੱਗੇ, ਨਾ ਇਹ ਉਹ ਦੁੱਧ ਵੱਧਦੀਆਂ ਨੇ। ਆਪਾਂ ਜਿਹੜਾ ਚਾਰ ਪਾਉਣ ਲੱਗ ਗਏ ਸੁੱਖ ਦੇ ਸਹਾਰੇ ਦੇ ਮਾਰੇ ਵੀ ਸੁੱਖ ਹੋਵੇ ਬੰਦੇ ਨੂੰ, ਸੁੱਖ ਮੰਨਿਆ ਆਪਾਂ ਨੂੰ ਜ਼ਰੂਰੀ ਹੈ ਚੱਲ, ਪਰ ਇੱਕ ਟਾਈਮ ਤੂੜੀ ਪਾਣੀ ਬਹੁਤ ਲਾਜ਼ਮੀ ਹੈ। ਇੱਕ ਟਾਈਮ ਤੂੜੀ ਦੇ ਵਿੱਚ ਚਾਰ ਪਾ ਦਿਓ, ਕੋਈ ਡਰ ਨਹੀਂ। ਇੱਕ ਟਾਈਮ ਤੂੜੀ, ਡੰਗਰ ਨੂੰ ਭੁੱਖਾ ਰੱਖਣਾ ਵੀ ਬਹੁਤ ਜ਼ਰੂਰੀ ਹੈ ਤੇ ਰਜਾਣਾ ਵੀ ਬਹੁਤ ਜ਼ਰੂਰੀ ਹੈ।
पाया जी मुट्ठी का जी नहीं पाते जी। ठंड है जी, मसाला लगा जी, ठंड है जी।
ਕਿਹਨੂੰ ਇਹਨਾਂ ਨੂੰ ਇਹਨਾਂ ਨੂੰ ਥੋੜੀ ਤੂੜੀ ਪਾ ਦੇਣਾ ਬਈ।
मैं खा जाएगा जी, इतना ज़्यादा नहीं है।
ਇਹਦਾ ਆ ਰਿਹਾ ਮਾਲ,
टोकरा खा देंगे,
ਇਹਦਾ ਮਲੀਸ਼ਨ ਆ ਰਿਹਾ।
ये टोकरा खा देंगे दोनों।
ਇਹ ਗੁੜ ਵਾਲਾ ਮਾਲ ਹੈ ਨਾ ਜ਼ਿਆਦੇ।
हाँ, ले कुछ नहीं।
ਚੱਕ, ਅੰਦਰ ਤੂੜੀ ਪਾ ਰੱਖੀ ਹੈ।
हम्म ना, बस हाथ से मारना है अभी।
ਤੂੜੀ ਜਮੀ ਥੋੜੀ ਥੋੜੀ ਪਾਈ, ਚਾਹੇ ਰਾਤ ਨੂੰ ਪਾ ਦਾਂਗੇ ਹੋਰ।
आ जाओ, देखो जी कैसे कितना थोड़ा आ जाओ।
ਤਾਜੀ ਨੂੰ ਪਾ ਪਹਿਲਾਂ।
हाँ, खा जाओ।
ਇੱਧਰ ਵੀ ਲੈ। ਬਸ ਪੁੱਤਰ ਬਸ।
देखो जी।
ਬਸ।
लो जी।
ਲੈ, ਬਸ ਗਿੱਲੀ ਨਾ ਹੋਣ ਨਹੀਂ ਖਾ ਜਾਣਗੇ। ਹੈਂ? ਇਹ ਜਿਹੜਾ ਆਪਾਂ ਆਪਦਾ ਬੰਦਾ ਆਪ ਵਿੱਚ ਕਰਦਾ ਨਾ।